ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਦੋਸਤੋ, ਕਹਾਣੀ ਸੁਣਨ ਤੋਂ ਪਹਿਲਾਂ ਕਹਾਣੀ ਦੇ ਪਾਤਰਾਂ ਬਾਰੇ ਜਾਣਦੇ ਹਾਂ। ਬਾਪੂ ਜੀ, ਨਾਮ ਕਰਤਾਰ ਸਿੰਘ, ਉਮਰ ਪਚੱਤਰ ਸਾਲ, ਹੱਥ ਥੋੜ੍ਹੇ ਕੰਬਦੇ ਹਨ। ਰੋਹਨ, ਉਮਰ ਪੱਚੀ ਸਾਲ, ਬਾਪੂ ਜੀ ਦਾ ਪੋਤਾ ਤੇ ਅੱਜ ਦੇ ਜ਼ਮਾਨੇ ਦਾ ਮੁੰਡਾ। ਸੁਰੇਸ਼, ਮਿਸਤਰੀ, ਉਮਰ ਚਾਲੀ ਤੋਂ ਪੰਤਾਲੀ ਸਾਲ, ਇਲੈਕਟ੍ਰੋਨਿਕਸ ਦੀ ਦੁਕਾਨ ਵਾਲਾ। ਕਹਾਣੀ ਸ਼ੁਰੂ ਹੁੰਦੀ ਹੈ ਘਰ ਦੀ ਬੈਠਕ ਤੋਂ। ਕਮਰਾ ਬਹੁਤ ਆਧੁਨਿਕ ਹੈ, ਵੱਡਾ ਟੀਵੀ ਅਤੇ ਸਮਾਰਟ ਸਪੀਕਰ ਪਏ ਹਨ, ਪਰ ਵਿਚਕਾਰ ਸੋਫੇ ਤੇ ਕਰਤਾਰ ਸਿੰਘ ਬੈਠੇ ਹਨ। ਉਹਨਾਂ ਦੇ ਹੱਥ ਵਿੱਚ ਇੱਕ ਬਹੁਤ ਪੁਰਾਣਾ ਮਿੱਟੀ ਨਾਲ ਭਰਿਆ ਟੇਪ ਰਿਕਾਰਡਰ ਹੈ। ਉਹ ਵਾਰ-ਵਾਰ ਪਲੇ ਬਟਨ ਦਬਾ ਰਹੇ ਹਨ, ਪਰ ਰੀਲ ਅਟਕ ਰਹੀ ਹੈ। ਰੋਹਨ ਫੋਨ ਹੱਥ ਵਿੱਚ ਲੈ ਕੇ ਅੰਦਰ ਆਉਂਦਾ ਹੈ। ਬਾਪੂ ਜੀ, ਤੁਸੀਂ ਅਜੇ ਵੀ ਉਹ ਪੁਰਾਣਾ ਕਬਾੜ ਫੜੀ ਬੈਠੇ ਹੋ? ਮੈਨੂੰ ਦੱਸੋ ਕਿਹੜਾ ਗਾਣਾ ਸੁਣਨਾ, ਮੈਂ ਅਲੈਕਸਾ ਤੇ ਲਗਾ ਦਿੰਦਾ ਹਾਂ। ਬਾਪੂ ਜੀ ਦੀ ਨਜ਼ਰ ਰਿਕਾਰਡਰ ਤੇ ਟਿਕੀ ਹੋਈ ਹੈ ਤੇ ਆਵਾਜ਼ ਵਿੱਚ ਕੰਬਣੀ ਹੈ। ਇਹ ਮਸ਼ੀਨ ਖਰਾਬ ਹੋ ਗਈ ਹੈ ਪੁੱਤ, ਇਸ ਦੀ ਸ਼ਾਇਦ ਤਾਰ ਹਿੱਲ ਗਈ ਲੱਗਦੀ ਹੈ। ਰੋਹਨ ਸਾਹ ਭਰਦਾ ਹੋਇਆ ਕੋਲ ਬੈਠ ਜਾਂਦਾ ਏ। ਲਾਓ ਕੁਲਦੀਪ ਮਾਣਕ ਜਾਂ ਜਮਲਾ ਜੱਟ, ਸਭ ਕੁਝ ਹੈ ਮੇਰੇ ਫੋਨ ਵਿੱਚ। ਉਹ ਜ਼ਮਾਨਾ ਗਿਆ ਬਾਪੂ ਜੀ, ਹੁਣ ਇਹ ਡੱਬੇ ਨਹੀਂ ਚੱਲਦੇ। ਕਰਤਾਰ ਸਿੰਘ ਥੋੜ੍ਹਾ ਗੁੱਸੇ ਤੇ ਜ਼ਿੱਦ ਨਾਲ ਕਹਿੰਦਾ ਏ, ਤੂੰ ਨਹੀਂ ਸਮਝੇਂਗਾ, ਮੈਨੂੰ ਗਾਣਾ ਨਹੀਂ ਸੁਣਨਾ, ਮੈਨੂੰ ਬਸ ਇਹਨੂੰ ਠੀਕ ਕਰਾਉਣਾ ਹੈ। ਕਰਤਾਰ ਸਿੰਘ ਰਿਕਾਰਡਰ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਫੜ ਲੈਂਦੇ ਹਨ, ਜਿਵੇਂ ਕੋਈ ਕੀਮਤੀ ਖਜ਼ਾਨਾ ਹੋਵੇ। ਫੇਰ ਸ਼ਾਮ ਦੇ ਟਾਈਮ ਤੇ ਬਾਪੂ ਅਤੇ ਪੋਤਾ ਇਲੈਕਟ੍ਰੋਨਿਕਸ ਰਿਪੇਅਰ ਦੁਕਾਨ ਤੇ ਜਾਂਦੇ ਹਨ। ਦੁਕਾਨ ਵਿੱਚ ਤਾਰਾਂ ਅਤੇ ਖਰਾਬ ਟੀਵੀ ਖਿਲਰੇ ਪਏ ਹਨ। ਮਿਸਤਰੀ ਸੁਰੇਸ਼ ਰਿਕਾਰਡਰ ਨੂੰ ਖੋਲ੍ਹ ਕੇ ਦੇਖ ਰਿਹਾ ਹੈ। ਕਰਤਾਰ ਸਿੰਘ ਉਮੀਦ ਭਰੀਆਂ ਨਜ਼ਰਾਂ ਨਾਲ ਉਸ ਨੂੰ ਦੇਖ ਰਹੇ ਹਨ। ਮਿਸਤਰੀ ਕਹਿੰਦਾ ਏ, ਬਾਪੂ ਜੀ, ਇਸ ਦਾ ਹੈੱਡ ਕੱਸ ਗਿਆ ਏ ਤੇ ਮੋਟਰ ਵੀ ਜਾਮ ਹੈ, ਨਵਾਂ ਲੈ ਲਓ ਕੋਈ, ਇਹ ਨਹੀਂ ਚੱਲਣਾ ਹੁਣ। ਕਰਤਾਰ ਸਿੰਘ ਦੀਆਂ ਅੱਖਾਂ ਭਰ ਆਉਂਦੀਆਂ ਹਨ। ਦੇਖ ਭਾਈ, ਮੇਰੇ ਕੋਲ ਪੈਸੇ ਦੀ ਕਮੀ ਨਹੀਂ, ਤੂੰ ਜਿੰਨੇ ਮਰਜ਼ੀ ਲੈ ਲਾ, ਪਰ ਇਹਨੂੰ ਚਲਾ ਦੇ, ਬਸ ਇੱਕ ਵਾਰੀ ਚਲਾ ਦੇ। ਮਿਸਤਰੀ ਹੈਰਾਨ ਹੋ ਕੇ, ਪਰ ਬਾਪੂ ਜੀ, ਇਸ ਕੈਸਟ ਵਿੱਚ ਹੈ ਕੀ? ਕੋਈ ਪੁਰਾਣਾ ਹਿੱਟ ਗਾਣਾ ਹੈ? ਕਰਤਾਰ ਸਿੰਘ ਹੌਲੀ ਜਿਹੀ ਆਵਾਜ਼ ਵਿੱਚ ਕਹਿੰਦਾ ਏ, ਸੰਨ ਉੱਨੀ ਸੌ ਪਚਾਸੀ ਦੀ ਰਿਕਾਰਡਿੰਗ ਹੈ। ਸੁਰੇਸ਼ ਕਹਿੰਦਾ ਏ, ਮੈਂ ਇੰਟਰਨੈਟ ਤੋਂ ਡਾਊਨਲੋਡ ਕਰ ਦਿੰਦਾ, ਤੁਸੀਂ ਨਾਮ ਦੱਸੋ। ਬਾਪੂ ਜੀ ਕਾਊਂਟਰ ਤੇ ਹੌਲੀ ਜਿਹੀ ਹੱਥ ਮਾਰਦੇ ਹੋਏ ਕਹਿੰਦੇ ਨੇ, ਇੰਟਰਨੈਟ ਤੇ ਸੁਰਿੰਦਰ ਕੌਰ ਤਾਂ ਮਿਲ ਜਾਊਗੀ, ਪਰ ਇੰਟਰਨੈਟ ਤੇ ਮੇਰੀ ਜੀਤੋ ਦੀ ਆਵਾਜ਼ ਨਹੀਂ ਮਿਲਣੀ। ਦੁਕਾਨ ਵਿੱਚ ਚੁੱਪ ਛਾ ਜਾਂਦੀ ਹੈ। ਸੁਰੇਸ਼ ਕੰਮ ਰੋਕ ਕੇ ਬਾਪੂ ਵੱਲ ਦੇਖਦਾ ਏ। ਬਾਪੂ ਰੋਂਦੇ ਹੋਏ ਉਸ ਦਿਨ ਅਸੀਂ ਇਹ ਰਿਕਾਰਡਰ ਨਵਾਂ ਲਿਆਏ ਸੀ। ਮੈਂ ਸ਼ੌਂਕ-ਸ਼ੌਂਕ ਵਿੱਚ ਗਾਣਾ ਰਿਕਾਰਡ ਕਰ ਰਿਹਾ ਸੀ। ਉਹ ਪਿੱਛੇ ਰਸੋਈ 'ਚ ਭਾਂਡੇ ਸਾਫ਼ ਕਰ ਰਹੀ ਸੀ। ਗਾਣੇ ਦੇ ਵਿਚਕਾਰ ਉਹ ਹੱਸੀ ਸੀ ਤੇ ਉਸਨੇ ਕਿਹਾ ਸੀ, ਬੱਸ ਕਰ ਹੁਣ, ਚਾਹ ਪੀ ਲੈ। ਮੈਨੂੰ ਗਾਣਾ ਨਹੀਂ ਸੁਣਨਾ, ਮੈਨੂੰ ਬਸ ਉਹ ਚਾਹ ਪੀ ਲੈ ਸੁਣਨਾ ਏ। ਵੀਹ ਸਾਲ ਹੋ ਗਏ ਉਹਨੂੰ ਗਏ ਨੂੰ। ਮੇਰੇ ਕੰਨ ਤਰਸ ਗਏ ਨੇ ਉਹਦੀ ਆਵਾਜ਼ ਲਈ। ਫੋਟੋਆਂ ਤੇ ਬਹੁਤ ਨੇ, ਪਰ ਆਵਾਜ਼ ਭੁੱਲਦੀ ਜਾ ਰਹੀ ਹੈ। ਸੁਰੇਸ਼ ਹੁਣ ਉਸ ਟੁੱਟੀ ਮਸ਼ੀਨ ਨੂੰ ਕਬਾੜ ਵਾਂਗ ਨਹੀਂ ਦੇਖਦਾ। ਉਹ ਪੇਚਕਸ ਚੁੱਕਦਾ ਏ ਤੇ ਕਹਿੰਦਾ ਏ, ਬੈਠੋ ਬਾਪੂ ਜੀ, ਮੈਂ ਕੋਸ਼ਿਸ਼ ਕਰਦਾ ਹਾਂ। ਰਾਤ ਦੇ ਸਮੇਂ ਘਰ ਦੀ ਬੈਠਕ ਵਿੱਚ ਰੋਹਨ ਆਪਣੇ ਲੈਪਟਾਪ ਤੇ ਕੰਮ ਕਰ ਰਿਹਾ ਹੈ। ਦਰਵਾਜ਼ਾ ਖੁੱਲ੍ਹਦਾ ਏ। ਕਰਤਾਰ ਸਿੰਘ ਅੰਦਰ ਆਉਂਦੇ ਨੇ। ਰਿਕਾਰਡਰ ਨੂੰ ਬਹੁਤ ਧਿਆਨ ਨਾਲ ਫੜਿਆ ਹੋਇਆ ਏ। ਉਹ ਚੁੱਪਚਾਪ ਸੋਫੇ ਤੇ ਬੈਠ ਜਾਂਦੇ ਨੇ। ਕਰਤਾਰ ਸਿੰਘ ਕੰਬਦੇ ਹੱਥਾਂ ਨਾਲ ਪਲੇ ਬਟਨ ਦਬਾਉਂਦੇ ਹਨ। ਮਸ਼ੀਨ ਵਿੱਚ ਸ਼ੂਕਣ ਦੀ ਆਵਾਜ਼ ਆਉਂਦੀ ਹੈ। ਰੋਹਨ ਸਿਰ ਚੁੱਕ ਕੇ ਦੇਖਦਾ ਏ। ਕੁਝ ਬੋਲਣ ਹੀ ਲੱਗਦਾ ਏ, ਪਰ ਰੁਕ ਜਾਂਦਾ ਏ। ਅਚਾਨਕ ਸ਼ੋਰ ਦੇ ਵਿਚਕਾਰੋਂ ਇੱਕ ਜਵਾਨ ਆਦਮੀ ਦੀ ਬੇਸੁਰੀ ਗਾਉਣ ਦੀ ਆਵਾਜ਼ ਆਉਂਦੀ ਹੈ। ਟੇਪ ਦੀ ਆਵਾਜ਼ ਵਿੱਚ ਲੱਠੇ ਦੀ ਚਾਦਰ ਗਾਣਾ ਵੱਜਦਾ ਏ। ਕਰਤਾਰ ਸਿੰਘ ਅੱਖਾਂ ਬੰਦ ਕਰ ਲੈਂਦੇ ਨੇ। ਚਿਹਰੇ ਤੇ ਮੁਸਕਰਾਹਟ ਹੈ। ਉਹ ਇੰਤਜ਼ਾਰ ਕਰਦੇ ਹਨ। ਫਿਰ ਬੈਕਗ੍ਰਾਉਂਡ ਵਿੱਚ ਭਾਂਡੇ ਖੜਕਣ ਦੀ ਆਵਾਜ਼ ਆਉਂਦੀ ਹੈ। ਫਿਰ ਇੱਕ ਔਰਤ ਦੀ ਮਿੱਠੀ ਜਿਹੀ ਹਾਸੇ ਦੀ ਆਵਾਜ਼ ਆਉਂਦੀ ਹੈ, ਵੀ ਬੱਸ ਵੀ ਕਰੋ ਹੁਣ, ਆ ਜਾਓ, ਚਾਹ ਪੀ ਲਓ। ਟਿਕ, ਟੇਪ ਬੰਦ ਹੋ ਜਾਂਦੀ ਹੈ। ਕਮਰੇ ਵਿੱਚ ਬਿਲਕੁਲ ਸ਼ਾਂਤੀ ਹੈ। ਕਰਤਾਰ ਸਿੰਘ ਇੱਕ ਲੰਬਾ ਸਾਹ ਲੈਂਦੇ ਹਨ। ਇੱਕ ਹੰਝੂ ਉਹਨਾਂ ਦੀ ਚਿੱਟੀ ਦਾੜ੍ਹੀ ਤੇ ਡਿੱਗਦਾ ਹੈ। ਉਹ ਉਦਾਸ ਨਹੀਂ ਹਨ, ਸਗੋਂ ਇੰਜ ਲੱਗ ਰਿਹਾ ਹੈ ਜਿਵੇਂ ਉਹਨਾਂ ਨੂੰ ਸਕੂਨ ਮਿਲ ਗਿਆ ਹੋਵੇ। ਰੋਹਨ ਹੌਲੀ ਜਿਹੀ ਕਹਿੰਦਾ ਏ, ਇਹ ਬੇਬੇ ਸੀ? ਕਰਤਾਰ ਸਿੰਘ ਹੌਲੀ ਜਿਹੀ ਸਿਰ ਹਿਲਾਉਂਦੇ ਨੇ, ਮਸ਼ੀਨ ਨੂੰ ਪਿਆਰ ਕਰਦੇ ਹੋਏ। ਕਰਤਾਰ ਸਿੰਘ ਕਹਿੰਦੇ ਨੇ, ਹਾਂ, ਅੱਜ ਚਾਹ ਦਾ ਸਵਾਦ ਆਊਗਾ। ਰੋਹਨ ਹੌਲੀ ਜਿਹੀ ਆਪਣਾ ਲੈਪਟਾਪ ਬੰਦ ਕਰ ਦਿੰਦਾ ਏ। ਉਹ ਉੱਠ ਕੇ ਆਪਣੇ ਦਾਦੇ ਦੇ ਮੋਢੇ ਤੇ ਹੱਥ ਰੱਖਦਾ ਏ। ਇਹ ਕਹਾਣੀ ਦੱਸਦੀ ਹੈ ਕਿ ਅਸੀਂ ਵੀਡੀਓ ਅਤੇ ਫੋਟੋਆਂ ਤਾਂ ਸਾਂਭ ਲੈਂਦੇ ਹਾਂ, ਪਰ ਅਸੀਂ ਅਕਸਰ ਆਪਣੇ ਪਿਆਰਿਆਂ ਦੀਆਂ ਨਿੱਕੀਆਂ-ਨਿੱਕੀਆਂ ਆਮ ਗੱਲਾਂ ਤੇ ਆਵਾਜ਼ਾਂ ਭੁੱਲ ਜਾਂਦੇ ਹਾਂ, ਜੋ ਅਸਲ ਵਿੱਚ ਜ਼ਿੰਦਗੀ ਹੁੰਦੀਆਂ ਹਨ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।